ਲਿਖਿਆ ਸੀ ਆਈ ਲਵ ਬੁਢਲਾਡਾ, ਇਸ ਦੇ ਹਾਲਾਤ ਦੇਖ ਲਓ ਕੀ ਹਾਲਤ ਹੋ ਚੁੱਕੀ ਹੈ ਇਸ ਦੀ। ਤੇ ਇਹ ਕੁਝ ਬੜਾ ਟਾਈਮ ਨਹੀਂ ਹੋਇਆ ਬਣੇ ਨੂੰ, ਮੈਂ ਕਿਹਾ ਵੱਧ ਤੋਂ ਵੱਧ ਲੱਖ ਸਾਲ ਕੀ ਹੋਇਆ ਬਣੇ ਨੂੰ, ਤੇ ਅੱਜ ਇਸ ਦੇ ਹਾਲਾਤ ਦੇਖ ਲਓ। ਹਾਲਾਤ ਨੂੰ ਹੋਰ ਵੀ ਦਿਖਾਉਂਦੇ ਹਾਂ ਤੇ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਚੁੱਕੇ ਨੇ ਕਿ ਲੋਕ ਇੱਥੇ ਸਾਫ਼ ਸਫਾਈ ਕਰਨ ਦੇ ਵਿੱਚ ਵੀ ਆਪਣੀ ਜੇਬਾਂ ਚੋਂ ਖਰਚ ਕਰ ਰਹੇ ਨੇਗੇ, ਜਦਕਿ ਨਗਰ ਕੌਂਸਲ ਦਾ ਦਫ਼ਤਰ ਇਸੇ ਪਾਰਕ ਦੇ ਵਿੱਚ ਹੀ ਬਣਿਆ ਹੋਇਆ ਹੈ, ਨਵਾਂ ਦਫ਼ਤਰ ਬਣਿਆ ਤੇ ਨਗਰ ਕੌਂਸਲ ਅੱਖਾਂ ਮੀਚ ਕੇ ਸੁੱਤਾ ਪਿਆ। ਈਓ ਸਾਹਿਬ ਵੀ ਇੱਥੇ ਆਉਂਦੇ ਨੇ, ਪ੍ਰਧਾਨ ਜੀ ਵੀ ਇੱਥੇ ਆਉਂਦੇ ਨੇ, ਸਾਰੇ ਸ਼ਹਿਰ ਦੇ ਐਮਸੀ ਵੀ ਇਸੇ ਦਫ਼ਤਰ 'ਚ ਆਉਂਦੇ ਨੇ, ਲੇਕਿਨ ਦੇਖ ਕੇ ਸਾਰੇ ਅੱਖਾਂ ਮੀਚ ਕੇ ਬੈਠੇ ਨੇ। ਇਹ ਵੀ ਲੋਕ ਇੱਥੇ ਬੈਠਣ, ਲੇਕਿਨ ਹਾਲਾਤ ਇਹ ਨੇ ਕਿ ਇੱਥੇ ਜਦੋਂ ਰਾਤ ਨੂੰ ਹਨੇਰਾ ਹੋ ਜਾਂਦਾ, ਜਦੋਂ ਨਹੀਂ ਹੁੰਦਾ, ਤਾਂ ਇੱਥੇ ਲੋਕ ਆ ਕੇ ਸ਼ਰਾਬ ਦਾ ਸੇਵਨ ਕਰਦੇ ਆ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਬੋਤਲਾਂ ਪਈਆਂ ਨੇ, ਆਹ ਹਾਲਾਤ ਦਿਖਾਈਓ ਮਾੜਾ ਜਿਹਾ ਜੀ। ਦੇਖੋ, ਬੀਅਰ ਦੀਆਂ ਖਾਲੀ ਬੋਤਲਾਂ ਪਈਆਂ ਨੇ। ਇੱਕ ਪਾਸੇ ਤਾਂ ਪੰਜਾਬ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ, ਲੇਕਿਨ ਪਾਰਕ ਦੇ ਵਿੱਚ ਆਮ ਜਿੱਥੇ ਪਬਲਿਕ ਆਉਂਦੀ ਹੈ, ਉੱਥੇ ਇਹ ਹਾਲਾਤ ਨੇ ਕਿ ਲੋਕ ਇੱਥੇ ਰਾਤ ਨੂੰ ਬੈਠ ਕੇ ਡਰਿੰਕ ਕਰਦੇ ਨੇ। ਨਸ਼ਾ ਮੁਕਤ ਪੰਜਾਬ, ਤੰਦਰੁਸਤ ਰਹੇ ਸਮਾਜ, ਨਸ਼ਾ ਮੁਕਤ ਪੰਜਾਬ, ਉਹਦੇ ਬਿਲਕੁਲ ਸਾਹਮਣੇ ਹੀ ਬੈਠ ਕੇ ਰਾਤ ਨੂੰ, ਰਾਤ ਦੇ ਹਨੇਰੇ ਜੋ, ਕਿਉਂਕਿ ਲਾਈਟਾਂ ਦਾ ਇੱਥੇ ਹੈ ਹੀ ਨਹੀਂ ਹਨੇਰੇ ਦੇ ਵਿੱਚ, ਇੱਥੇ ਦਾਰੂ ਦਾ ਸੇਵਨ ਵੀ ਕੀਤਾ ਜਾਂਦਾ ਹੈ। ਇੱਥੇ ਇੱਕ ਪਾਸੇ ਬੋਰਡ ਲੱਗਿਆ ਵੀ ਨਸ਼ਾ ਆਪਾਂ ਮੁਕਤ, ਪੰਜਾਬ ਨੂੰ ਵੀ ਨਸ਼ਾ ਮੁਕਤ ਕਰ ਦਿੱਤਾ, ਲੇਕਿਨ ਬੁਢਲਾਡੇ ਦੇ ਪਾਰਕ ਦੇ ਵਿੱਚ ਨਸ਼ਾ ਵੀ ਰਾਤ ਨੂੰ ਸ਼ਰੇਆਮ ਚੱਲਦਾ ਹੈ। ਕਿੱਥੇ ਹੈ ਪ੍ਰਸ਼ਾਸਨ? ਕਿੱਥੇ ਸੁੱਤਾ ਪਿਆ ਪ੍ਰਸ਼ਾਸਨ? ਕਿ ਗੱਲਾਂ ਵਾਲਾ ਪ੍ਰਸ਼ਾਸਨ ਬਸ ਗੱਲਾਂ ਮਾਰਨ ਵਾਸਤੇ ਹੀ ਹੈ ਸਰਕਾਰ ਵੀ ਅਸੀਂ ਇੰਨਾ ਇੰਨਾ ਕੁਝ ਕਰਤਾ, ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਤਾ। ਹਾਲਾਤ ਇਹ ਨੇ ਸਾਡੇ ਪਾਰਕ ਦੇ। ਦੋਸਤੋ, ਆਪਾਂ ਅੱਜ ਖੜੇ ਹਾਂ ਬੁਢਲਾਡਾ ਦੇ ਵਿੱਚ, ਜੋ ਆਮ ਆਦਮੀ ਪਾਰਟੀ ਵੱਲੋਂ ਇੱਕ ਪਾਰਕ ਦੀ ਸੁਗਾਤ ਦਿੱਤੀ ਗਈ ਸੀ, ਅੱਜ ਉਸ ਬਾਰੇ ਆਪਾਂ ਗੱਲ ਕਰਦੇ ਹਾਂ। ਇੱਥੇ ਪਾਰਕ 'ਚ ਆਇਆ, ਤੁਹਾਨੂੰ ਪਾਰਕ ਦੇ ਹਾਲਾਤ ਦਿਖਾਉਂਦੇ ਹਾਂ, ਜੋ ਕੁਝ ਸਮਾਂ ਪਹਿਲਾਂ ਲੱਖਾਂ ਰੁਪਏ ਦੀ ਲਾਗਤ ਬਣਾ ਕੇ ਜੇ ਲਾਇਆ ਗਿਆ ਸੀਗਾ ਤਾਂ ਕਿ ਬੁਢਲਾਡੇ ਦੇ ਸ਼ਹਿਰ ਨੂੰ ਤੰਦਰੁਸਤੀ ਬਖਸ਼ੇ, ਲੋਕ ਇੱਥੇ ਸੈਰ ਕਰਨ ਆਉਣ। ਲੇਕਿਨ ਜਿਹੜਾ ਇਹ ਪਾਰਕ ਤੰਦਰੁਸਤੀ ਵਾਸਤੇ ਬਣਾਇਆ ਗਿਆ ਸੀ, ਸੈਰ ਕਰਨ ਲੋਕਾਂ ਤੰਦਰੁਸਤੀ, ਪਰ ਅੱਜ ਖੁਦ ਹੀ ਬਿਮਾਰ ਹੋ ਰਿਹਾ ਹੈ। ਤੁਹਾਨੂੰ ਦਿਖਾਉਂਦੇ ਹਾਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪਹਿਲਾਂ ਤਾਂ ਦਿਖਾਣ ਜਿਹੜਾ ਲਿਖਿਆ ਸੀ ਆਈ ਲਵ ਬੁਢਲਾਡਾ, ਇਸ ਦੇ ਹਾਲਾਤ ਦੇਖ ਲਓ ਕੀ ਹਾਲਤ ਹੋ ਚੁੱਕੀ ਹੈ ਇਸ ਦੀ। ਤੇ ਇਹ ਕੁਝ ਬੜਾ ਟਾਈਮ ਨਹੀਂ ਹੋਇਆ ਬਣੇ ਨੂੰ, ਮੈਂ ਕਿਹਾ ਵੱਧ ਤੋਂ ਵੱਧ ਲੱਖ ਸਾਲ ਕੀ ਹੋਇਆ ਬਣੇ ਨੂੰ, ਤੇ ਅੱਜ ਇਸ ਦੇ ਹਾਲਾਤ ਦੇਖ ਲਓ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਪਾਰਕ ਦੇ ਕੀ ਹਾਲ ਨੇ, ਅੱਗੇ ਵੀ ਚੱਲਦੇ ਹਾਂ। ਆਓ ਆਪਾਂ ਅੱਗੇ ਚੱਲੀਏ, ਦਿਖਾਈਏ ਪਾਰਕ ਦੇ ਹਾਲ। ਸਪੈਸ਼ਲ ਨੌਜਵਾਨਾਂ ਦੇ ਖੇਡਣ ਦੇ ਲਈ ਇੱਕ ਗਰਾਊਂਡ ਬਣਾਇਆ ਗਿਆ ਸੀ, ਬੈਡਮਿੰਟਨ ਗਰਾਊਂਡ। ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਗਰਾਊਂਡ ਦੇ। ਦੇਖੋ ਜੀ, ਨਾ ਤਾਂ ਇੱਥੇ ਨੈੱਟ ਹੈ, ਨੈੱਟ ਪੋਲ ਲੱਗੇ ਹੋਏ ਨੇ, ਨੈੱਟ ਦੇ ਇੱਥੇ ਕੋਈ ਨਾਮ ਨਿਸ਼ਾਨ ਨਹੀਂ। ਸਫਾਈ ਦਾ ਇੱਥੇ ਬੁਰਾ ਹਾਲ ਹੈ, ਮੈਂ ਕਹੂੰਗਾ ਮਾੜਾ ਜਿਹਾ ਦਿਖਾਣਗੇ ਜੀ। ਦੇਖੋ ਤੁਸੀਂ ਸਫਾਈ ਦੇ ਕੀ ਹਾਲਾਤ ਨੇ, ਇੱਟਾਂ ਰੋੜੇ ਹੈ, ਇੱਥੇ ਬੋਤਲਾਂ ਪਈਆਂ, ਬ੍ਰੈਡਾਂ ਦੇ ਕਵਰ ਪਏ ਨੇ, ਖਾਲੀ ਬੋਤਲਾਂ ਇੱਥੇ ਦੇਖਣ ਨੂੰ ਮਿਲ ਰਹੀਆਂ। ਸਫਾਈ ਕਰਨੀਓ ਇੰਨਾ ਬੁਰਾ ਹਾਲ ਹੈ ਇਸ, ਇਸ ਗਰਾਊਂਡ ਦਾ ਕਿ ਇਹ ਕੀ ਕਿਸੇ ਨੂੰ ਖੇਡ ਕਿੱਥੇ ਖੇਡਣਗੇ, ਕਿਸ ਤਰ੍ਹਾਂ ਬੱਚੇ ਖੇਡਣਗੇ, ਕਿਵੇਂ ਆਪਣੀ ਸ- ਸਰੀਰ ਨੂੰ ਫਿਟਨੈਸ ਰੱਖਣਗੇ। ਹਮ, ਹਾਲਾਤ ਨੂੰ ਹੋਰ ਵੀ ਦਿਖਾਉਂਦੇ ਹਾਂ ਤੇ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਚੁੱਕੇ ਨੇ ਕਿ ਲੋਕ ਇੱਥੇ ਸਾਫ਼ ਸਫਾਈ ਕਰਨ ਦੇ ਵਿੱਚ ਵੀ ਆਪਣੀ ਜੇਬਾਂ ਚੋਂ ਖਰਚ ਕਰ ਰਹੇ ਨੇਗੇ, ਜਦਕਿ ਨਗਰ ਕੌਂਸਲ ਦਾ ਦਫ਼ਤਰ ਇਸੇ ਪਾਰਕ ਦੇ ਵਿੱਚ ਹੀ ਬਣਿਆ ਹੋਇਆ ਹੈ, ਨਵਾਂ ਦਫ਼ਤਰ ਬਣਿਆ ਤੇ ਨਗਰ ਕੌਂਸਲ ਅੱਖਾਂ ਮੀਚ ਕੇ ਸੁੱਤਾ ਪਿਆ। ਇੱਥੇ ਸਾਰੇ ਈਓ ਸਾਹਿਬ ਵੀ ਇੱਥੇ ਆਉਂਦੇ ਨੇ, ਪ੍ਰਧਾਨ ਜੀ ਵੀ ਇੱਥੇ ਆਉਂਦੇ ਨੇ, ਸਾਰੇ ਸ਼ਹਿਰ ਦੇ ਐਮਸੀ ਵੀ ਇਸੇ ਦਫ਼ਤਰ 'ਚ ਆਉਂਦੇ ਨੇ, ਲੇਕਿਨ ਦੇਖ ਕੇ ਸਾਰੇ ਅੱਖਾਂ ਮੀਚ ਕੇ ਬੈਠੇ ਨੇ। ਅੱਗੇ ਚੱਲਦੇ ਹਾਂ, ਤੁਹਾਨੂੰ ਵਾਰ ਇਕੱਲੇ ਇਕੱਲੇ ਪਾਰਕ ਦੀ ਅੱਜ ਸੈਰ ਕਰਾਉਂਦੇ ਹਾਂ, ਦਿਖਾਉਂਦੇ ਹਾਂ ਕਿ ਕੀ ਕੀ ਹਾਲਾਤ ਨੇ। ਆਜੋ ਆਪਾਂ ਅੱਗੇ ਚੱਲਦੇ ਹਾਂ ਜੀ। ਤੁਹਾਨੂੰ ਇੱਕ ਗਰਾਊਂਡ ਪਹਿਲਾਂ ਦਿਖਾਇਆ, ਹੁਣ ਇੱਕ ਗਰਾਊਂਡ ਹੋਰ ਦਿਖਾ ਰਹੇ ਹਾਂ। ਇਹ ਵੀ ਬਾਸਕਟਬਾਲ ਦਾ ਹੀ ਗਰਾਊਂਡ ਬਣਿਆ ਹੋਇਆ। ਇੱਥੇ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਤਾਂ ਦਿਖਾਣਗੇ। ਪੋਲ ਲੱਗੇ ਹੋਏ ਨੇ, ਕੋਈ ਨੈਟ ਨਹੀਂ ਹੈ, ਕੋਈ ਇੱਥੇ ਲਾਈਟ ਦਾ ਇੰਤਜ਼ਾਮ ਨਹੀਂ ਹੈ ਕਿ ਰਾਤ ਨੂੰ ਕਿਸੇ ਬੱਚੇ ਨੇ ਖੇਡਣਾ, ਕੋਈ ਲਾਈਟ ਦਾ ਨਹੀਂ। ਤੁਸੀਂ ਇੱਥੋਂ ਦੇ ਹਾਲਾਤ ਦੇਖ ਲਓ ਗਰਾਊਂਡ ਦੇ, ਤੁਹਾਨੂੰ ਮੈਂ ਦਿਖਾਊਂਗਾ ਸਾਰੇ, ਮੈਂ ਦਿਖਾਊਂਗਾ ਕਿ ਆਹ ਦਿਖਾਓ ਸਾਈਡਾਂ ਤੇ ਕਿੰਨਾ ਘਾਹ ਉੱਗਿਆ ਪਿਆ, ਕੋਈ ਜਿਵੇਂ ਇਹਨੂੰ ਕੋਈ ਕੋਈ ਕਦੇ ਕਿਸੇ ਨੇ ਦੇਖਿਆ ਹੀ ਨਹੀਂ ਇਸ ਨੂੰ, ਇੰਨੇ ਮਾੜੇ ਹਾਲਾਤ ਕਰ ਰੱਖੇ ਨੇ ਇਸ ਦੇ। ਲ- ਲੋਕ ਇੰਨਾ ਨਾ ਟੈਕਸ ਭਰਦੇ ਨੇ, ਟੈਕਸ ਭਰ ਕੇ ਇੱਥੇ ਟੈਕਸਾਂ ਦਾ ਲੋਕਾਂ ਦਾ ਜਿਹੜਾ ਟੈਕਸ ਦਾ ਨੁਕਸਾਨ ਕਰ ਰਹੇ ਨੇ, ਕਿਉਂਕਿ ਟੈਕਸ ਭਰ ਕੇ ਹੀ ਬਣਾਏ ਗਏ ਨੇ ਇਹ, ਗ੍ਰਾਂਟਾਂ ਦਿੱਤੀਆਂ ਗਈਆਂ ਲੋਕਾਂ ਨੇ ਜਿਹਦੇ ਚੋਂ ਟੈਕਸ ਭਰੇ। ਅੱਜ ਉਹਨਾਂ ਦੇ ਹਾਲਾਤ ਦੇਖ ਲਓ, ਅਫਸਰ ਆਉਂਦੇ ਨੇ, ਕੁਰਸੀਆਂ ਤੇ ਬੈਠਦੇ ਨੇ, ਏਸੀ ਦੀ ਹਵਾ ਖਾ ਕੇ ਘਰੇ ਤੁਰਦੇ ਬਣਦੇ ਨੇ। ਹੈਰਾਨੀ ਦੀ ਗੱਲ ਤੇ ਕਿ ਦਫ਼ਤਰ ਵਿੱਚ ਹੁਣ ਨਗਰ ਕੌਂਸਲ ਦਾ ਦਫ਼ਤਰ ਇਸੇ ਪਾਰਕ ਦੇ ਵਿੱਚ ਹੋਣ ਦੇ ਕਾਰਨ ਵੀ ਇਸ ਦੇ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ ਜੀ। ਚਲਦੇ ਚਲਦੇ ਆਪਾਂ ਪਹੁੰਚੇ ਹਾਂ ਪਾਰਕ ਦੇ ਇੱਥੇ ਇੱਕ ਡਿੱਗੀਆਂ ਬਣੀਆਂ, ਹਾਲਾਂਕਿ ਇਹ ਡੱਗੀਆਂ ਤਾਂ ਰਿਜੈਕਟ ਕੀਤੀਆਂ ਹੋਈਆਂ ਨੇ, ਪਰ ਫਿਰ ਵੀ ਜਿਸ ਤਰ੍ਹਾਂ ਅੱਜਕੱਲ੍ਹ ਮਾਨਸਾ ਜ਼ਿਲ੍ਹਾ ਡੇਂਗੂ ਤੇ ਚਿਕਨਗੁਨੀਆ ਦੀ ਚਪੇਟ ਦੇ ਵਿੱਚ ਆ ਰਿਹਾ ਹੈ। ਡੇਂਗੂ ਦਾ ਮੁੱਖ ਕਾਰਨ ਆਪਾਂ ਡਾਕਟਰ ਬੋਲਦੇ ਨੇ ਕਿ ਮੱਛਰ। ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਇਹ ਡੱਗੀਆਂ ਜਿਹੜੀਆਂ ਨੇ ਇੱਥੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਮੈਂ ਕਹੂੰਗਾ ਮਾੜਾ ਕੈਮਰਾਮੈਨ ਦਿਖਾਣਗੇ, ਤੇ ਇੱਥੇ ਮੱਛਰਾਂ ਦਾ ਘਰ ਬਣਿਆ ਹੋਇਆ। ਇਹੀ ਮੱਛਰਾਂ ਕਾਰਨ ਹੀ ਸ਼ਹਿਰ ਦੇ ਵਿੱਚ ਡੇਂਗੂ ਫੈਲਿਆ ਹੋਇਆ ਹੈ। ਇੱਕ ਪਾਸੇ ਤਾਂ ਸਿਹਤ ਵਿਭਾਗ ਦੀ ਟੀਮ ਘਰਾਂ ਘਰਾਂ 'ਚ ਜਾ ਕੇ ਦੱਸ ਰਹੀ ਹੈ ਕਿ ਤੁਸੀਂ ਸਫਾਈ ਰੱਖੋ, ਆਲਾ ਦੁਆਲਾ ਸਾਫ਼ ਰੱਖੋ, ਲੇਕਿਨ ਜਿਹੜੀ ਚੀਜ਼ ਨੇ ਆਪ ਨੂੰ ਤੰਦਰੁਸਤੀ ਬਖਸ਼ਣੀ ਹੈ, ਪਾਰਕ ਨੇ ਜਿੱਥੇ ਲੋਕ ਆਉਂਦੇ ਨੇ, ਤੇ ਉੱਥੇ ਇਹ ਹਾਲਾਤ ਨੇ, ਤੇ ਉਹ ਇੱਥੇ ਆਪਦੀ ਸਿਹਤ ਬਣਾਉਣ ਨਹੀਂ ਆਉਂਦੇ, ਆਪਣੀ ਸਿਹਤ ਖਰਾਬ ਕਰਕੇ ਜਾਂਦੇ ਨੇ, ਕਿਉਂਕਿ ਇਹੀ ਮੱਛਰ ਉਹਨਾਂ ਨੂੰ ਵੀ ਕਦੇ ਲੜ ਜਾਂਦਾ ਤਾਂ ਉਹ ਕੋਈ ਡੇਂਗੂ ਦਾ ਸ਼ਿਕਾਰ ਹੋ ਰਿਹਾ, ਕੋਈ ਚਿਕਨਗੁਨੀਆ ਦਾ ਸ਼ਿਕਾਰ ਹੋ ਰਿਹਾ। ਆਪਾਂ ਚੱਲਦੇ ਹਾਂ, ਇੱਥੇ ਸ਼ਹਿਰ ਦੇ ਸੈਰ ਕਰ ਰਹੇ ਨੇ ਲੋਕ ਸ਼ਹਿਰ ਦੇ, ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਜੋ ਮਾੜਾ ਜਿਹਾ ਅੱਗੇ ਆਜੋ ਜੀ। ਹਾਲਾਤ ਪਾਰਕ ਬਣਾਇਆ ਤਾਂ ਜ਼ਰੂਰ ਹੈ, ਪਰ ਹਾਲਾਤ ਬਹੁਤ ਮਾੜੇ ਨੇ। ਇਹ ਕੀ ਕਾਰਨ ਹੈ, ਆਪਾਂ ਪਬਲਿਕ ਤੋਂ ਪੁੱਛਦੇ ਹਾਂ ਕੀ ਚੱਕਰ ਹੈ। ਸੁਣਨ ਚ ਆਇਆ ਕਿ ਪਬਲਿਕ ਵੀ ਇੱਥੇ ਜਿਹੜਾ ਹੈ ਕਿ ਜੋ ਬੈਂਚ ਵਗੈਰਾ ਟੁੱਟੇ ਨੇ, ਆਪਦੀ ਜੇਬ ਚੋਂ ਪੈਸਾ ਖਰਚ ਕੇ ਇੱਥੇ ਕੰਮ ਕਰਾ ਰਹੀ ਆ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਜੈਨ ਸਾਹਿਬ ਬੈਠੇ ਨੇ, ਆਪਾਂ ਜੈਨ ਸਾਹਿਬ ਨਾਲ ਗੱਲ ਕਰਦੇ ਹਾਂ। ਨਮਸਕਾਰ ਜੈਨ ਸਾਹਿਬ, ਸਿਹਤ ਬਣਾਉਣ ਆਏ ਹੋ ਜੀ?
ਜੀ ਨਮਸਕਾਰ। ਬਸ ਸਵੇਰੇ ਯਾਨੀ ਕਿ ਆ ਜਾਂਦੇ ਆ ਸਵੇਰੇ ਰੋਜ਼ਾਨਾ।
ਕੀ ਕਹੋਗੇ ਪਾਰਕ ਬਾਰੇ, ਜਿਹਨੇ ਸਿਹਤਾਂ ਬਣਾ ਤੁਹਾਡੀਆਂ ਬਣਾਉਣੀਆਂ ਨੇ ਤੇ ਇੱਥੇ ਤਾਂ ਹਾਲਾਤ ਖਰਾਬ ਹੋਏ ਪਏ ਨੇ, ਕਿਵੇਂ ਤੁਸੀਂ ਸਿਹਤ ਬਣਾ ਕੇ ਜਾਂਦੇ ਹੋ ਕਿ ਬਿਮਾਰੀ ਘਰੇ ਲੈ ਕੇ ਜਾਂਦੇ ਹੋ ਜੀ?
ਦੇਖੋ, ਪਤਾ ਕੀ ਹੈ, Budhlada ਦੇ ਵਿੱਚ ਕੋਈ ਵੀ ਪਹਿਲੀ ਗੱਲ ਤਾਂ ਪਾਰਕ ਨਹੀਂ ਹੈਗਾ। ਜੇ ਕਿ ਪਾਰਕ ਬਣਾਇਆ ਸੀ ਤਾਂ ਇਹਦੀ ਜਮਾ ਮੇਨਟੇਨੈਂਸ ਬਿਲਕੁਲ ਨਹੀਂ ਹੈਗੀ, ਜ਼ੀਰੋ ਪਰਸੈਂਟ ਮੇਨਟੇਨੈਂਸ ਹੈ ਇਸ ਪਾਰਕ ਦੀ। ਤੇ ਇਹਦੇ ਵਿੱਚ ਹੁਣ ਰੋਜ਼ਾਨਾ ਬਹੁਤ ਲੋਕ ਯਾਨੀ ਕਿ ਜਿਹੜੇ ਹੈਗੇ ਨੇ ਸਵੇਰੇ ਸੈਰ ਕਰਨ ਵਾਸਤੇ ਆਉਂਦੇ ਨੇ ਆਪਦੇ ਵਾਸਤੇ। ਇੱਥੇ ਦੇਖਦੇ ਆ ਬੈਂਚਾਂ ਦਾ ਬੁਰਾ ਹਾਲ ਹੈ, ਸਫਾਈ ਦਾ ਬਿਲਕੁਲ ਕੋਈ ਸ- ਧਿਆਨ ਨਹੀਂ ਹੈਗਾ। ਔਰ ਯਾਨੀ ਕਿ ਵੀ ਆਹ ਜਿਹੜਾ ਘਾਹ ਵੀ ਨਹੀਂ ਐਡੇ ਐਡੇ ਹੈਗੇ ਨੇ, ਜਿਹੜੇ ਬੈਂਚ ਵੀ ਜਿਹੜੇ ਕੋਈ ਥੋੜ੍ਹਾ ਥੋੜ੍ਹਾ ਮੋਟਾ ਸਾਫ਼ ਸੁਥਰਾ ਦਿਖਦਾ ਨਾ, ਇਹ ਵੀ ਸਾਰੇ ਆਹ ਇੱਥੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਆਪ ਇਕੱਠੇ ਕਰਕੇ ਕੀਤਾ ਇਹ।
ਇਹ ਪਬਲਿਕ ਨੇ ਆਪਣੀ ਜੇਬ ਚੋਂ ਪੈਸੇ ਖਰਚ ਕਰ,
ਇਹ ਵੀ ਯਾਨੀ ਕਿ ਪਬਲਿਕ ਨੇ ਪੈਸੇ ਆਪਣੀ ਜੇਬ ਚੋਂ ਪੈਸੇ ਇਕੱਠੇ ਕਰਕੇ ਸਾਰਾ ਜਿਹੜਾ ਕਰ ਰਹੀ ਹੈ, ਯਾਨੀ ਕਿ ਵੀ ਦੇਖ ਰੇਖ ਕਰ ਰਹੀ ਹੈ ਰੇ। ਤੇ ਇੱਥੇ ਕੋਈ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਦਿਖ ਨਹੀਂ ਰਹੀ ਇੱਥੇ, ਯਾਨੀ ਕਿ ਵੀ ਕਿਉਂਕਿ
ਨਗਰ ਕੌਂਸਲ ਦਾ ਦਫ਼ਤਰ ਦੇ ਵਿੱਚ ਹੈ ਕਿ ਉਹਨਾਂ ਨੂੰ ਦਿਖਦਾ ਨਹੀਂ ਵੀ ਇੱਥੇ ਸਾਰਾ ਕੁਝ ਹਾਲਾਤ ਖਰਾਬ ਹੋ ਰਹੇ ਨੇ?
ਤੇ ਨਗਰ ਕੌਂਸਲ ਨੂੰ ਵੀ ਕਈ ਵਾਰ ਮਿਲ ਚੁੱਕੇ ਨੇ ਸਾਰੇ ਪ੍ਰਸ਼ਾਸਨ ਯਾਨੀ ਕਿ ਲੋਕ, ਪਰ ਕੋਈ ਯਾਨੀ ਕਿ ਵੀ ਕੋਈ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ ਇਸ ਕੰਨੀ ਬਿਲਕੁਲ ਵੀ। ਯਾਨੀ ਕਿ ਵੀ ਇੱਥੇ ਯਾਨੀ ਕਿ ਵੀ ਅ ਸਵੇਰੇ ਯਾਨੀ ਕਿ ਜਿੰਨੇ ਲੋਕ ਇਹ ਸਾਰੇ ਸੈਰ ਕਰਨ ਆਉਂਦੇ ਨੇ, ਸਾਰੇ ਇੱਥੇ ਇਹ ਆਪਣਾ ਆਪਦੀ ਜੇਬਾਂ ਚੋਂ ਪੈਸੇ ਖਰਚ ਕਰਕੇ ਇਹਦੀ ਮੇਨਟੇਨੈਂਸ ਕਰ ਰਹੇ ਨੇ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਕੋਈ ਸਫਾਈ ਦਾ ਬਹੁਤ ਮਾੜਾ ਹਾਲ ਹੈ, ਜਦੋਂ ਕਿ ਇਸ ਸ- ਪਾਰਕ ਦੀ ਯਾਨੀ ਕਿ ਵੀ ਪੂਰੀ ਵਧੀਆ ਮੇਨਟੇਨੈਂਸ ਹੋਣੀ ਚਾਹੀਦੀ ਸੀ। ਅਸੀਂ ਕਹਿੰਦੇ ਹਾਂ ਇਸ ਨੂੰ ਪਾਰਕ ਨੂੰ ਵਧੀਆ ਤਰੀਕੇ ਨਾਲ ਬਣਿਆ ਹੋਣਾ ਚਾਹੀਦਾ ਇਹ ਪਾਰਕ, ਕਿਉਂਕਿ ਦੇਖੋ ਲੋਕ ਇੱਥੇ ਆਉਂਦੇ ਨੇ, ਇੱਥੇ ਲੋਕ ਡਰਦੇ ਨਹੀਂ ਆਉਂਦੇ। ਅੱਜ ਮੈਂ ਸਵੇਰੇ ਆ ਰਿਹਾ ਸੀ, ਕੁਛ ਨੂੰ ਕਿਹਾ, ਮੈਂ ਕਿਹਾ ਚੱਲੀਏ ਪਾਰਕ 'ਚ, ਉਹ ਕਹਿੰਦੇ ਉੱਥੇ ਯਾਰ ਮਖਿਆਲ ਲੱਗਿਆ ਹੋਇਆ। ਕਹਿੰਦੇ ਯਾਰ ਪੈਸੇ ਦੋ ਤਿੰਨ ਵਾਰੀ ਇੱਥੇ ਮਖਿਆਲ ਉੱਡ ਕੇ ਲੋਕਾਂ ਦੇ ਲੜ ਚੁੱਕਿਆ। ਇੱਥੇ ਆ ਜਿਹੜੇ ਦਰਖਤ ਨੇ ਵੱਡੇ ਵੱਡੇ ਹੋਏ ਪਏ ਨੇ, ਇਹਨਾਂ ਦੀ ਥੋੜੀ ਟ੍ਰਿਮਿੰਗ ਹੋਣ ਵਾਲੀ ਆ ਉੱਪਰੋਂ, ਕਿਉਂਕਿ ਦਰਖਤਾਂ ਦੇ ਡਾਲੇ ਟੁੱਟੇ ਪਏ ਨੇ, ਇਹਨਾਂ ਦੇ ਵਿੱਚ ਮਖਿਆਲ ਲੱਗੇ ਪਏ ਨੇ ਕਿਤੇ ਨਾ ਕਿਤੇ। ਇਸ ਕਰਕੇ ਥੋੜਾ ਜਿਹਾ ਇਸ ਜਿਹੜੇ ਹੈਗਾ ਪਾਰਕ ਨੂੰ ਅੱਜ ਦੇਖ ਰੇਖ ਦੀ ਲੋੜ ਹੈਗੀ ਹੈ। ਇੱਥੇ ਸਿਕਿਉਰਿਟੀ ਦਾ ਅਗਰ ਸ਼ਾਮ ਨੂੰ ਆਪਾਂ ਗੱਲ ਕਰੀਏ ਥੋੜੀ ਜਿਹੀ ਇੱਕ ਦੋ ਬੰਦੇ ਦੀ ਕੋਈ ਹੈ ਜੀ ਸਿਕਿਉਰਿਟੀ ਵਾਲੇ, ਕੋਈ ਸਫਾਈ ਕਰਮਚਾਰੀ ਪਰਮਾਨੈਂਟ ਇੱਥੇ ਹੋਣੇ ਚਾਹੀਦੇ ਨੇ।
ਇੱਥੇ ਕੋਈ ਸਫਾਈ ਕਰਮੀ ਕੋਈ ਵੀ ਨਹੀਂ ਹੈ?
ਕੋਈ ਨਹੀਂ ਹੈਗਾ ਇੱਥੇ, ਪਰ ਅਸੀਂ ਕਈ ਵਾਰ ਦੇਖ ਲਿਆ, ਇੱਥੇ ਕੋਈ ਹੈ ਹੀ ਨਹੀਂ ਯਾਨੀ ਕਿ ਵੀ।
ਚਲਦੇ ਹਾਂ ਆਪਾਂ ਹੋਰ ਗੱਲ ਕਰਦੇ ਹਾਂ। ਭਾਈ ਸਾਹਿਬ ਇੱਥੇ ਹੋਰ ਵੀ ਖੜੇ ਨੇ, ਇੱਥੇ ਪੁਨੀਤ ਗੋਇਲ ਜੀ ਖੜੇ, ਉਹਨਾਂ ਨਾਲ। ਗੋਇਲ ਸਾਹਿਬ, ਕੀ ਹਾਲ ਹੈ ਜੀ?
ਰਾਮ ਰਾਮ ਜੀ।
ਕੀ ਕਹੋਗੇ ਪਾਰਕ
ਤਾਂ Budhlada Halchal ਦੇ ਮੈਂ ਰਾਜੂ ਸਰਦਾਨਾ ਜੀ ਤੇ ਸਾਡੇ ਭਾਈ ਸਾਹਿਬ ਇੱਥੇ ਆਏ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਇਹਨਾਂ ਦਾ ਵੀ ਇਹ ਇਹਨਾਂ ਨੇ ਪਾਰਕ ਦੀ ਇਸ ਡਿਮਾਂਡ ਨੂੰ ਹਾਈਲਾਈਟ ਕਰਨ ਵਾਸਤੇ ਸਾਡੇ ਦਰਮਿਆਨ ਪਹੁੰਚੇ ਨੇ। ਇਸ ਪਾਰਕ ਦਾ ਦੇਖੋ ਸਰਕਾਰ ਨੇ ਬਣਾਇਆ ਹੈ, ਬਹੁਤ ਅੱਛਾ ਕਦਮ ਹੈ, ਸਰਕਾਰ ਨੇ ਬਹੁਤ ਵਧੀਆ ਰੁਪਏ ਲਾਏ ਨੇ। ਸਾਡੇ ਏਰੀਏ ਦੇ ਵਿੱਚ ਕੋਈ ਪਾਰਕ ਨਹੀਂ ਹੈਗਾ, ਇਹ ਪਾਰਕ ਬਣਿਆ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਹੁਣ ਵੀ ਹੈਗੀ ਹੈ, ਪਹਿਲਾਂ ਵੀ ਜਦੋਂ ਬਣਿਆ ਸੀ ਉਦੋਂ ਵੀ ਸੀਗਾ ਵੀ ਚਲੋ ਪਾਰਕ ਬਣ ਗਿਆ, ਸਾਨੂੰ ਸੈਰ ਕਰਨ ਨੂੰ ਵਧੀਆ। ਸਾਰੇ ਸਿਟੀਜ਼ਨ ਇੱਥੇ, ਸੀਨੀਅਰ ਸਿਟੀਜ਼ਨ, ਲੇਡੀਜ਼, ਬੱਚੇ ਬਹੁਤ ਭਾਰੀ ਗਿਣਤੀ ਦੇ ਵਿੱਚ ਆਉਂਦੇ ਨੇ। ਪਰੰਤੂ ਜਿਹੜਾ ਪ੍ਰਸ਼ਾਸਨ ਹੈ, ਸਥਾਨਕ ਪ੍ਰਸ਼ਾਸਨ ਹੈ, ਨਗਰ ਕੌਂਸਲ ਹੈ, ਚਾਹੇ ਕੋਈ ਵੀ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ, ਉਹਨਾਂ ਦਾ ਰਵੱਈਆ ਬਿਲਕੁਲ ਨਕਾਰਾਤਮਕ ਰਵੱਈਆ ਹੈ। ਦੋ ਮਹੀਨੇ ਹੋ ਗਏ ਸਾਨੂੰ, ਅਸੀਂ ਕ- ਇੱਥੇ ਸੈਰ ਕਰਦੇ ਸੀ, ਅਸੀਂ ਕਿਹਾ ਵੀ ਆਪਾਂ ਕੋਈ ਕਮੇਟੀ ਬਣਾਓ ਯਾਰ, ਆਪਾਂ ਕਰੋ ਮੇਨਟੇਨੈਂਸ, ਆਪਾਂ ਇਹਦੀ ਦੇਖ ਰੇਖ ਕਰੀਏ, ਸਰਕਾਰ ਜਦੋਂ ਕੁਝ ਕਰੂਗੀ ਦੇਖੀ ਜਾਊਗੀ। ਅਸੀਂ ਕਮੇਟੀ ਬਣਾ ਕੇ ਜੀ ਅਸੀਂ ਈਓ ਸਾਹਿਬ ਨੂੰ ਵੀ ਮਿਲੇ, ਜਿਹੜੇ ਸੰਬੰਧਿਤ ਅਧਿਕਾਰੀ ਨੇ ਹੋਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਐਮਸੀ ਸਾਹਿਬ ਨੂੰ ਵੀ ਮਿਲੇ, ਪਰ ਯਾਨੀ ਕਿ ਇਹਨਾਂ ਦਾ ਅਸੀਂ ਤਾਂ ਇਹ ਮਹਿਸੂਸ ਕੀਤਾ ਹੈ ਵੀ ਕਿਹਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਇੱਕ ਪੰਜਾਬੀ ਦੀ ਕਹਾਵਤ ਇਹਨਾਂ ਨੇ ਸਿੱਧ ਕਰਤੀ। ਸਾਨੂੰ ਵਧੀਆ ਆਓ ਜੀ, ਬੈਠੋ ਜੀ, ਚਾਹ ਪੀਓ ਜੀ, ਬਸ ਇੰਨੀ ਗੱਲ ਹੈ, ਕੰਮ ਕੋਈ ਨਹੀਂ ਕਰਨਾ। ਪਾਣੀ ਦਾ ਬੁਰਾ ਹਾਲ ਹੈ ਜੀ ਇੱਥੇ। ਦੇਖੋ ਸੀ ਜਦੋਂ ਪੌਦੇ ਲਾਤੇ, ਪੌਦਿਆਂ ਨੂੰ ਪਾਣੀ ਦੀ ਤਾਂ ਜ਼ਰੂਰਤ ਹੈ, ਪਰ ਇੱਥੇ ਪਾਣੀ ਨਹੀਂ ਹੈਗਾ ਸੀਗਾ ਜੀ, ਕਨੈਕਸ਼ਨ ਕੱਟਤਾ ਸੀ ਵਾਟਰ ਵਰਕਸ ਵਾਲਿਆਂ ਨੇ ਜੀ, ਕੋਈ ਨਹੀਂ। ਅਸੀਂ ਆਪਦੇ ਲੈਵਲ ਤੇ ਪੱਚੀ ਹਜ਼ਾਰ ਰੁਪਇਆ ਇੱਥੇ ਖਰਚ ਕਰਕੇ ਪਾਣੀ ਦੇ ਪੱਚੀ ਤੀਹ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ ਨੇ ਸਾਰੀਆਂ ਚਾਲੂ ਕਰਾਈਆਂ, ਨਵੀਆਂ ਵੀ ਲਵਾਈਆਂ ਜੀ। ਉਸ ਤੋਂ ਬਾਅਦ ਅਸੀਂ ਸਾਰੀ ਸਫਾਈ ਕਰਾਈ, ਤਿੰਨ ਤਿੰਨ ਫੁੱਟ ਚ ਘਾਹ ਹੋ ਚੁੱਕਿਆ ਸੀ ਇੱਥੇ ਜੀ। ਅਸੀਂ ਚਾਰ ਪੰਜ ਸੱਪ ਵੀ ਨਿਕਲੇ ਆ ਜੀ, ਕੋਈ ਵੀ ਦੁ- ਦੁਰਘਟਨਾ ਹੋ ਸਕਦੀ ਹੈ। ਸਫਾਈ ਦਾ ਕੰਮ ਅੱਜ ਵੀ ਜਾਰੀ ਹੈ, ਪਿੱਛੇ ਢੇਰ ਲੱਗੇ ਪਏ ਨੇ ਘਾਹ ਦੇ, ਤੁਸੀਂ ਦੇਖਿਓ ਜੀ ਜਾ ਕੇ। ਇਸ ਤਰ੍ਹਾਂ ਦਾ ਹੈ ਜੀ। ਦਰਖਤਾਂ ਦਾ ਇਹ ਹਾਲ ਹੈ, ਇਹ ਜਿਹੜੇ ਸਫੈਦੇ ਨੇ ਚਾਲੀ ਚਾਲੀ ਫੁੱਟ ਉੱਚੇ ਹੋ ਰਹੇ ਨੇ ਜੀ। ਜਦੋਂ ਕੋਈ ਨੇਰੀ ਆਉਂਦੀ ਹੈ ਤਾਂ ਇਹਨਾਂ ਦੇ ਡਾਣੇ ਗਿਰ ਜਾਂਦੇ ਨੇ, ਕਿਸੇ ਦੇ ਉੱਪਰ ਗਿਰ ਗਿਆ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਬਹੁਤ ਵੱਡਾ ਡੂਮਣਾ ਮਖਿਆਲ ਲੱਗਿਆ ਹੋਇਆ ਇੱਥੇ ਜੀ, ਦੋ ਵਾਰੀ ਉਹਨੇ ਅਟੈਕ ਕਰਤਾ ਜੀ, ਬੰਦੇ ਹਸਪੀਟਲਾਈਜ਼ ਕਰਾਣੇ ਪਏ। ਇੱਥੇ ਜਿਹੜੇ ਸੈਰ ਕਰਦੇ ਸੀ ਵਿਚਾਰੇ ਬਜ਼ੁਰਗਾਂ ਦੇ ਡੇ- ਡੇਂਗੂ ਲੜ ਗਿਆ ਜੀ, ਕੁਝ ਕਰ ਨਹੀਂ ਸਕਦਾ, ਬੰਦੇ ਕੋਲੇ ਕੀ ਹਥਿਆਰ ਹੈ ਜੀ। ਉਸ ਤੋਂ ਬਾਅਦ ਚਾਰ ਪੰਜ ਦਿਨ ਹੋ ਗਏ, ਪਹਿਲਾਂ ਵੀ ਅਟੈਕ ਹੋ ਕੇ ਹਟਿਆ, ਮੇਨ ਰੋਡ ਦੇ ਉੱਪਰ ਲੋਕ ਹੋ ਗਏ, ਇੱਕ ਬੰਦਾ ਤਾਂ ਮਾਰੇ ਦੇਣਾ ਸੀ, ਮਸਾਂ ਬਚਿਆ ਜੀ ਉਹ। ਹੋਰ ਵੀ ਇਸ ਤਰ੍ਹਾਂ ਦੀ ਗੱਲਾਂ। ਬਾਕੀ ਹੁਣ ਅਸੀਂ ਇੱਕ ਗੱਲ ਹੋਰ ਦੇਖੀ, ਦੇਖੋ ਇੱਥੇ ਰਸੀ- ਮ- ਇਹ ਜਿਹੜਾ ਪਾਰਕ ਦੀ ਦੀਵਾਰ ਦੇ ਨਾਲ ਮਹੱਲੇ ਵਾਲਿਆਂ ਨੇ ਸੀਵਰੇਜ ਮਹਿਕਮੇ ਨਾਲ ਮਿਲ ਕੇ ਸਾਰਾ ਪਾਣੀ ਦੀ ਵੇਸਟੇਜ ਇੱਧਰ ਕੱਢਤੀ ਪਾਰਕ ਦੇ ਵਿੱਚ ਜੀ।
ਪਾਰਕ 'ਚ ਕਰਤੀ ਉਹ।
ਹਾਂਜੀ, ਚਿਕਨ ਗੁਨੀਏ ਦਾ ਤੇ ਡੇਂਗੂ ਦਾ ਇੰਨਾ ਪ੍ਰਕੋਪ ਚੱਲ ਰਿਹਾ ਹੈ, ਘਰ ਘਰ ਮਰੀਜ਼ ਪਏ ਨੇ। ਦੇਖੋ, ਸਾਡੀ ਸੰਖਿਆ ਵੀ ਅੱਜ ਘੱਟ ਹੈ, ਨਹੀਂ ਸੌ ਦੇ ਕਰੀਬ ਲਗਭਗ ਲੋਕ ਸੈਰ ਕਰਨ ਆਉਂਦੇ ਨੇ, ਇੰਨੇ ਲੋਕ ਬਿਮਾਰ ਪਏ ਨੇ। ਉਹ ਪਾਣੀ ਸੀਵਰੇਜ ਦਾ ਦੇਖੋ ਪਾਰਕ ਦੇ ਵਿੱਚ ਆਈ ਜਾਂਦਾ ਹੈ ਜੀ। ਦੇਖੋ,
ਇਹਦੇ ਵਿੱਚ ਤਾਂ ਫਿਰ ਪਬਲਿਕ ਵੀ ਆਪਣੀ ਜ਼ਿੰਮੇਵਾਰੀ ਹੋ ਗਈ ਨਾ। ਆਪਾਂ ਹਰ ਕੁਝ ਪ੍ਰਸ਼ਾਸਨ ਦੇ ਕਹਿ ਦਿੰਦੇ ਹਾਂ, ਹੁਣ ਤੁਸੀਂ ਕਹਿੰਦੇ ਪਬਲਿਕ ਨੇ ਇੱਧਰ ਪਾਉ ਦਾ ਪਾਣੀ ਮੋੜ ਦਿੱਤਾ। ਅੱਜ ਪਬਲਿਕ ਦਾ ਵੀ ਕਿਤੇ ਨਾ ਕਿਤੇ ਉਹ ਹੈ।
ਪਬਲਿਕ ਦਾ ਦੇਖੋ ਮਾਮਲਾ ਹੱਲ ਕਰਤਾ ਇਹਨਾਂ ਨੇ ਰੁਪਏ ਲੈ ਕੇ ਜੀ। ਜਿਹੜਾ ਗਲੀ ਦੇ ਵਿੱਚ ਪਾਣੀ ਓਵਰਫਲੋ ਹੁੰਦਾ ਸੀਗਾ, ਉਹ ਤਾਂ ਬੰਦ ਕਰਤਾ। ਕੀਤਾ ਤਾਂ ਮਹਿਕਮੇ ਨੇ ਇਹਨਾਂ ਨੇ ਨਾ ਜੀ, ਇਹਨਾਂ ਦੇ ਬੰਦਿਆਂ ਨੇ ਕੀਤਾ। ਦੇਖੋ, ਪਬਲਿਕ ਨੇ ਆਪ ਨਹੀਂ ਕੀਤਾ ਜੀ।
ਅੱਛਾ, ਮਹਿਕਮੇ ਵੱਲੋਂ ਕਰਿਆ ਗਿਆ।
ਹੋਰ ਜੀ, ਉਹ ਬੰਦੇ ਵਿੱਚ ਮਿਲ ਕੇ ਚੈਂਬਰ ਬਣਾ ਕੇ ਪਾਣੀ ਪਾਰਕ ਦੇ ਵਿੱਚ ਪਾਤਾ ਜੀ। ਸਾਰੇ ਪੈਸੇ ਖਾਂਦੇ ਨੇ ਸ਼ਰੇਆਮ, ਸਭ ਨੂੰ ਪਤਾ ਹੈ ਇਸ ਗੱਲ ਦਾ।
ਬਿਲਕੁਲ ਜੀ, ਪਾਰਕ ਦੇ ਹਾਲਾਤ ਬਹੁਤ ਮਾੜੇ ਰਹੇ। ਤੇ ਭਾਈ ਸਾਹਿਬ ਹੋਰ ਕਰਨਾ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਗੁਰਦਿਆਲ ਸਿੰਘ।
ਕੀ ਕਹੋਗੇ ਪਾਰਕ ਬਾਰੇ ਤੁਸੀਂ?
ਪਾਰਕ ਠੀਕ ਹੈ ਵੀ ਸਾਡੇ ਏਰੀਏ 'ਚ ਕੋਈ ਹੈ ਨਹੀਂ ਸੀ ਸਾਂਝੀ ਜਗ੍ਹਾ ਘੁੰਮਣ ਫਿਰਨ ਨੂੰ, ਵੀ ਇਹ ਬ- ਬਣਿਆ ਤਾਂ ਠੀਕ ਹੈ, ਹੁਣ ਇਹਦੀ ਮੇਨਟੇਨੈਂਸ ਦੀ ਲੋੜ ਹੈ। ਹੁਣ ਜਿੱਥੋਂ ਤੱਕ ਸ਼ਾਮ ਦਾ ਪ੍ਰੋਗਰਾਮ ਹੈ ਵੀ ਇੱਥੇ ਲੇਡੀਜ਼ ਆਉਂਦੀਆਂ ਨੇ, ਹੁਣ ਸ਼ਾਮ ਨੂੰ ਨਸ਼ੇੜੀ ਆਉਣ ਲੱਗੇ ਵੀ ਲੇਡੀਜ਼ ਹੁਣ ਡਰਦੀਆਂ ਆਉਂਦੀਆਂ ਨਹੀਂ। ਵੀ ਸ਼ਾਮ ਨੂੰ ਪੁਲਿਸ ਪ੍ਰਸ਼ਾਸਨ ਮਾੜਾ ਮੋਟਾ ਗੇੜਾ ਤਾਂ ਮਾਰੇ ਅੱਠ ਤੋਂ ਦਸ ਜਾਂ ਗਿਆਰਾਂ, ਵੀ ਮਤਲਬ ਕੁਰਸੀਆਂ ਤੋੜਦੇ ਨੇ, ਉਹ ਨੁਕਸਾਨ ਕਰਦੇ ਨੇ। ਆ ਮੇਨਟੇਨੈਂਸ ਜਿਹੜਾ ਸਾਰਾ ਹੁਣ ਕਲੈਕਸ਼ਨ ਕਰਕੇ ਅਸੀਂ ਆਪਦੇ ਕੋਲੋਂ ਕਮੇਟੀ ਬਣਾ ਕੇ ਕਨੈਕਸ਼ਨ ਕਰਕੇ ਲਾਇਆ, ਅਜੇ ਵੀ ਆਹ ਇੱਕ ਦੋ ਚੀਜ਼ਾਂ ਦਾ ਵਰਕ ਹੋਣ ਵਾਲਾ।
ਰਿਪੇਅਰ ਰਹਿੰਦੀ ਕਰਨੀ।
ਵੀ ਮਤਲਬ ਜੇ ਇਹ ਇਹ ਇਹਦੀ ਕੇਅਰ ਕਰਾਂਗੇ ਫੇਰ ਹੀ ਹੈ ਨਾ, ਇਹ ਆਪਣੀ ਪ੍ਰਾਪਰਟੀ ਹੈ।
ਕੀ ਕਹੋਗੇ? ਆਪਾਂ ਦੇਖਦੇ ਹਾਂ ਕਿ ਸ਼ਹਿਰ ਦੇ ਵਿੱਚ ਵੀ ਹੋਰ ਕਾਫੀ ਕੰਮ ਜਿਹੜੇ ਨੇ ਜਿਹੜੀ ਸੰਸਥਾਵਾਂ ਕਰਾ ਰਹੀਆਂ ਨੇ, ਜਿਵੇਂ ਪੀਐਨਬੀ ਰੋਡ ਤੇ ਸੜਕ ਹੈ, ਉਹ ਵੀ ਇੱਕ ਸੰਸਥਾਵਾਂ ਨੇ ਬਣਾਈ, ਪਾਰਕ ਹੈ, ਇਹ ਵੀ ਸੰਸਥਾਵਾਂ ਆਪ ਪੈਸੇ ਇਕੱਠੇ ਕਰਕੇ ਰਿਪੇਅਰ ਕਰਾ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਕਿਸ ਕਾਰਨ ਕਿਉਂ ਹੈ ਵੀ ਕਿੱਥੇ ਕਿਤੇ ਜੋ ਐਮਐਲਏ ਸਾਹਿਬ ਔਰ ਆਪਣੇ ਪ੍ਰਧਾਨ ਜੀ ਦਾ ਰੇੜਕਾ ਚੱਲ ਰਿਹਾ, ਉਸ ਦਾ ਕਾਰਨ ਤਾਂ ਨਹੀਂ ਹੈਗਾ ਵੀ ਲੋਕ ਪਬਲਿਕ ਇਸ ਦਾ ਨੁਕਸਾਨ ਉਹ ਕਰ ਰਹੀ ਹੈ?
ਚਲੋ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਇਹ- ਇਸ ਰੇੜਕੇ 'ਚ ਨਾ ਪਾਓ, ਵੀ ਸਾਂਝੇ ਕੰਮ ਜਿਹੜੇ ਕੋਈ ਹੋਣ ਵਾਲੇ ਨੇ ਹੋਣ ਦਿਓ।
ਵੀ ਉਹ ਕਾਰਨ ਇਹੀ ਤਾਂ ਨਹੀਂ ਹੈਗਾ ਨਾ ਕੋਈ?
ਹਾਂ ਵੀ ਹਾਂ ਵੀ ਚਲੋ ਇਹ ਇਹ ਤਾਂ ਕੁਝ ਵੀ ਹੋ ਸਕਦਾ, ਮੈਂ ਇੰਨਾ ਡੀਪਲੀ ਨਹੀਂ ਕੁਝ ਕਹਿ ਸਕਦਾ ਵੀ ਕੀ- ਕੀ ਕਾਰਨ ਹੈ ਇਹਦਾ। ਵੀ ਹੁਣ ਜਿਵੇਂ ਕਈ ਬੰਦੇ ਡੋਨੇਸ਼ਨ ਦੇ ਰਹੇ ਨੇ ਸਾਨੂੰ, ਆਹ ਚਾਰ ਕੁਰਸੀਆਂ ਗ੍ਰੈਂਡ ਸਿਟੀ ਵਾਲਿਆਂ ਨੇ ਦਿੱਤੀਆਂ।
ਦਿਖਾਓ ਮਾੜਾ ਜਿਹਾ, ਜਿਹੜੀ ਆਹ ਸਾਹਮਣੇ ਚਾਰ ਕੁਰਸੀਆਂ ਲੱਗੇ ਨੇ।
ਹਾਂ, ਚਾਰ ਕੁਰਸੀਆਂ ਗ੍ਰੈਂਡ ਸਿਟੀ ਵਾਲਿਆਂ ਨੇ ਦਿੱਤੀਆਂ।
ਅੱਛਾ,
ਠੀਕ ਹੈ ਨਾ ਜੀ। ਉਹ ਜਿਹੜੇ ਜਿਹੜੇ ਹੁਣ ਦੇ ਰਹੇ ਨੇ ਉਹ ਦੇ ਹੀ ਰਹੇ ਨੇ, ਜਿਨ ਜਿਨ ਜਿਹਨੇ ਜਿਹਦੀ ਕੋਈ ਭਾਵਨਾ ਕਰਦੇ ਹੀ ਆ, ਸੇਵਾ ਤਾਂ ਕਰਦੇ ਹੀ ਆ।
ਪਰ ਕੰਮ ਤਾਂ ਤਾਂ ਇਹ ਦੇਖੋ ਆਪਣੇ ਅਧਿਕਾਰੀ ਨਗਰ ਕੌਂਸਲ ਦੇ ਕੰਮ ਨੇ, ਉਹਨਾਂ ਨੂੰ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ ਇਹਦੇ ਵਿੱਚ ਜੀ।
ਹਾਂ, ਉਹ ਗੇੜਾ ਮਾਰਨਾ ਉਹਨਾਂ ਦਾ ਜਿਹੜਾ ਈਓ ਵਗੈਰਾ ਜਾਂ ਕੋਈ ਜੇਈ ਹੈ, ਕੋਈ ਗੇੜਾ ਤਾਂ ਇੱਥੇ ਮਾਰੇ ਨਾ ਵੀ ਸ਼ਾਮ ਸ਼ਾਮ ਵਾਸਤੇ।
ਦਫ਼ਤਰ ਵੀ ਵਿੱਚ ਹੀ ਹੈ ਨਾ ਇਹ, ਦੇਖੋ ਪਾਰਕ ਦੇ ਵਿੱਚ ਹੀ ਦਫ਼ਤਰ ਹੈ।
ਹਾਂ, ਤੇ ਇਹ- ਤੇ ਹਾਂ, ਰਾ- ਰਾਤ ਦਾ ਇੱਥੇ ਕੋਈ ਚੌਂਕੀਦਾਰ ਹੋਵੇ, ਕੇਅਰ ਟੇਕਰ ਹੋਵੇ ਕੋਈ, ਰਾਤ ਦਾ ਰਾਤ ਨੂੰ ਨੁਕਸਾਨ ਹੋਈ ਜਾਂਦਾ, ਕੋਈ ਪੁੱਛਦਾ ਨਹੀਂ ਕਿਸੇ ਨੂੰ।
ਬਿਲਕੁਲ ਜੀ, ਆਪਣੇ ਭਾਈ ਸਾਹਿਬ ਹੋਰ ਉਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਨਾ ਕਾਲਾ ਜੀ।
ਕੀ ਕਹੋਗੇ, ਇੱਥੇ ਬਿਜਲੀ ਦਾ ਮੈਂ ਅਸੀਂ ਦੇਖਿਆ ਕਿ ਮੇਰੇ ਖਿਆਲ ਲਾਈਟ ਦਾ ਇੰਤਜ਼ਾਮ ਵੀ ਨਹੀਂ ਹੈਗਾ, ਰਾਤ ਨੂੰ ਦਿੱਕਤ ਆਉਂਦੀ ਹੈ ਇਸ ਚੀਜ਼ ਦੀ?
ਰਾਤ ਨੂੰ ਵੀ, ਸਵੇਰੇ ਵੀ ਦਿੱਕਤ ਆਉਂਦੀ, ਸਵੇਰੇ ਪੰਜ ਸਾਢੇ ਪੰਜ ਵਜੇ ਆਏ ਨੇ ਜੀ। ਇੱਥੇ ਲਾਈਟਾਂ ਵਿਚਾਲੇ ਤਿੰਨ ਚਾਰ ਸਾਈਡਾਂ ਤੇ ਹੈ ਨਹੀਂ ਕੁਛ ਵੀ, ਕੁਛ ਵੀ ਹਾਦਸਾ ਵਾਪਰ, ਜਾਨਵਰ ਹੈਗੇ ਨੇ, ਸੱਪ ਸੁੱਪ ਵਗੈਰਾ ਇੱਥੇ ਤੁਰੇ ਫਿਰਦੇ ਰਹਿੰਦੇ ਨੇ ਜੀ।
ਬਿਲਕੁਲ ਜੀ, ਤਾਂ ਇਸ ਵੱਲ ਥੋੜਾ ਜਿਹਾ ਨਗਰ ਕੌਂਸਲ ਨੂੰ ਵੀ ਜਲਦੀ ਧਿਆਨ ਦੇਣਾ ਚਾਹੀਦਾ ਹੈ ਕਿ ਦੇਖੋ, ਆਪਾਂ ਇਹ ਪਾਰਕ ਬਣਾਇਆ, ਪਬਲਿਕ ਦੀ ਸੁਵਿਧਾ ਲਈ ਬਣਾਇਆ ਹੈ ਕਿ ਪਬਲਿਕ ਆਵੇ, ਆਪਣੇ ਫਿਟਨੈਸ ਕਰੇ, ਪਰ ਫਿਟਨੈਸ ਤਾਂ ਕੀ ਕਰਾ ਕਰਨੇ ਹੁੰਦੇ ਆ, ਪਾਰਕ ਆਪ ਹੀ ਅਨਫਿਟ ਹੋਇਆ ਪਿਆ ਜੀ, ਇਹ ਲੋਕਾਂ ਨੂੰ ਕੀ ਫਿਟਨੈਸ ਕਰਨ ਵਾਸਤੇ ਜਗ੍ਹਾ ਦੇਗਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਜੋ ਬੈਠਣ ਦੇ ਲਈ ਇੱਥੇ ਬੈਂਚ ਰੱਖੇ ਗਏ ਸਨ, ਉਹਨਾਂ ਬੈਂਚਾਂ ਦੇ ਕੀ ਹਾਲਾਤ ਨੇ। ਮੈਂ ਗਗਨ ਜੀ ਨੂੰ ਕਹੂੰਗਾ ਥੋੜਾ ਜਿਹਾ ਦਿਖਾਇਓ, ਆਹ ਹਾਲਾਤ ਨੇ, ਇਹ ਦੱਸੋ ਵੀ ਪਬਲਿਕ ਆਏਗੀ ਤਾਂ ਕਿੱਥੇ ਬੈਠੇਗੀ, ਕਿਸ ਤਰ੍ਹਾਂ ਉਹ ਕਰੇਗੀ। ਥੱਲੇ ਨੀਚੇ ਬੈਠਣ ਤੁਸੀਂ ਦੇਖੋ ਕਿ ਸਫਾਈ ਤਾਂ ਕਦੇ ਹੋਈ ਨਹੀਂ। ਪਿੱਛੇ ਜੇ ਆਪਾਂ ਥੱਲੇ ਪਾਰਕ ਅ, ਘਾਹ ਤੇ ਹੀ ਬੈਠਣ ਦੀ ਕੋਸ਼ਿਸ਼ ਕਰੀਏ ਤਾਂ ਹਾਲਾਤ ਦੇਖ ਲਓ ਕਿ ਘਾਹ ਤੇ ਵੀ ਬੈਠਣਾ ਬੰਦੇ ਨੂੰ ਬੜੀ ਮੁਸ਼ਕਲ ਹੋਣਾ ਹੋ ਜਾਂਦਾ ਹੈ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਦਿਖਾਉਂਦੇ ਹਾਂ ਵੀ ਅੱਗੇ ਕੀ ਹਾਲਾਤ ਨੇ। ਹਮ, ਇੱਕ ਇੱਥੇ ਬੈਠਣ ਲਈ ਝੋਪੜੀ ਜੀ ਬਣਾਈ, ਜਿਹੜੇ ਆਪਾਂ ਝੋਪੜੀ ਨੂੰ ਆਪਾਂ ਕਹਿੰਦੇ ਨੇ, ਉਹ ਬਣਾਈ ਹੋਈ, ਉਹਦੇ ਹਾਲਾਤ ਦਿਖਾਉਂਦੇ ਹਾਂ ਤੁਹਾਨੂੰ। ਆਜੋ ਥੋੜਾ ਨਾਲ। ਪਾਰਕ ਦੇ ਵਿੱਚ ਇੱਕ ਬੈਠਣ, ਜਿਵੇਂ ਆਪਾਂ ਕਹਿੰਦੇ ਆ ਕਿ ਪਾਰਕ ਝੋਪੜੀਆਂ ਬਣੀਆਂ ਹੁੰਦੀਆਂ, ਜਿਹੜੇ ਬ- ਬਣਾਏ ਹੁੰਦੇ ਨੇ, ਉਹ ਇੱਥੇ ਵੀ ਇੱਕ ਬਣੀ ਹੋਈ ਹੈ। ਦਿਖਾਓ ਮਾੜਾ ਜਿਹੇ, ਜਿਹੜੇ ਚਾਰ ਚਾਰ ਬੈਂਚ ਲੱਗੇ ਹੋਏ ਨੇ ਇੱਥੇ, ਤੇ ਇਹ ਤਾਂ ਬਣਾਏ ਤਾਂ ਨਹੀਂ ਵੀ ਲੋਕ ਇੱਥੇ ਬੈਠਣ, ਲੇਕਿਨ ਹਾਲਾਤ ਇਹ ਨੇ ਕਿ ਇੱਥੇ ਜਦੋਂ ਰਾਤ ਨੂੰ ਹਨੇਰਾ ਹੋ ਜਾਂਦਾ, ਜਦੋਂ ਨਹੀਂ ਹੁੰਦਾ, ਤਾਂ ਇੱਥੇ ਲੋਕ ਆ ਕੇ ਸ਼ਰਾਬ ਦਾ ਸੇਵਨ ਕਰਦੇ ਆ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਬੋਤਲਾਂ ਪਈਆਂ ਨੇ, ਆਹ ਹਾਲਾਤ ਦਿਖਾਈਓ ਮਾੜਾ ਜਿਹਾ ਜੀ। ਦੇਖੋ, ਬੀਅਰ ਦੀਆਂ ਖਾਲੀ ਬੋਤਲਾਂ ਪਈਆਂ ਨੇ। ਇੱਕ ਪਾਸੇ ਤਾਂ ਪੰਜਾਬ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ, ਲੇਕਿਨ ਪਾਰਕ ਦੇ ਵਿੱਚ ਆਮ ਜਿੱਥੇ ਪਬਲਿਕ ਆਉਂਦੀ ਹੈ, ਉੱਥੇ ਇਹ ਹਾਲਾਤ ਨੇ ਕਿ ਲੋਕ ਇੱਥੇ ਰਾਤ ਨੂੰ ਬੈਠ ਕੇ ਡਰਿੰਕ ਕਰਦੇ ਨੇ। ਹੂੰ, ਔਰ ਇੱਥੇ ਨਾਲ ਹੀ ਬੋਰਡ ਲੱਗਿਆ ਹੋਇਆ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਬੋਰਡ ਲੱਗਿਆ ਹੈ, ਨਸ਼ਾ ਮੁਕਤ ਪੰਜਾਬ, ਤੰਦਰੁਸਤ ਰਹੇ ਸਮਾਜ, ਨਸ਼ਾ ਮੁਕਤ ਪੰਜਾਬ। ਉਹਦੇ ਬਿਲਕੁਲ ਸਾਹਮਣੇ ਹੀ ਬੈਠ ਕੇ ਰਾਤ ਨੂੰ, ਰਾਤ ਦੇ ਹਨੇਰੇ ਜੋ, ਕਿਉਂਕਿ ਲਾਈਟਾਂ ਦਾ ਇੱਥੇ ਹੈ ਹੀ ਨਹੀਂ ਹਨੇਰੇ ਦੇ ਵਿੱਚ, ਇੱਥੇ ਦਾਰੂ ਦਾ ਸੇਵਨ ਵੀ ਕੀਤਾ ਜਾਂਦਾ ਹੈ। ਇਹ ਹਾਲਾਤ ਨੇ ਸਾਡੇ ਪਾਰਕ ਦੇ। ਹਾਲਾਤ ਦਿਖਾਉਂਦੇ ਹਾਂ, ਆਜੋ ਜੀ, ਮਾੜਾ ਜਿਹਾ ਦਿਖਾਈ ਚੱਲੋ। ਦੇਖੋ ਜੀ, ਆਹ ਦੇਖੋ, ਰਾਤ ਨੂੰ ਇੱਥੇ ਦਾਰੂ ਪੀਂਦੇ ਨੇ, ਨਾਲ ਨਮਕੀਨ ਕੁਰਕੁਰੇ ਵਗੈਰਾ ਦੇ ਪੈਕਟ, ਪੂਰਾ ਇੰਜੋਏ ਕਰਕੇ ਜਾਂਦੇ ਨੇ, ਐਵੇਂ ਮਸਤੀ 'ਚ ਪੂਰਾ ਆਰਾਮ ਨਾਲ, ਐਵੇਂ ਤਾਂ ਕੰਨੇ 'ਚ ਦਾਰੂ ਪੀਂਦੇ ਨੇ। ਬੜੇ ਅਫਸੋਸ ਦੀ ਗੱਲ ਹੈ ਕਿ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ। ਵਾਟਰ ਬਾਕਸ ਇਸ ਪਾਰਕ ਦੇ ਵਿੱਚ ਹੈ, ਨਗਰ ਕੌਂਸਲ ਦਾ ਦਫ਼ਤਰ ਇਸ ਦੇ ਵਿੱਚ ਹੈ, ਇੱਥੇ ਕੋਈ ਵੀ ਸਫਾਈ ਸੇਵਕ, ਕੋਈ ਵੀ ਚੌਂਕੀਦਾਰ ਰਾਤ ਨੂੰ ਨਜ਼ਰ ਨਹੀਂ ਆਉਂਦਾ। ਅੱਗੇ ਚੱਲਦੇ ਹਾਂ ਆਪਾਂ, ਹੋਰ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸੀਵਰੇਜ ਦਾ ਗੰਦਾ ਪਾਣੀ ਵੀ ਇਸ ਪਾਰਕ ਦੇ ਵਿੱਚ ਆ ਰਿਹਾ। ਆਪਾਂ ਉਹ ਵੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। ਇੱਥੇ ਇੱਕ ਡੱਬੀਆਂ ਪਈਆਂ ਨੇ ਜਿਹਦੇ ਵਿੱਚ ਤੁਹਾਨੂੰ ਕਹਿੰਦੇ ਆ ਕਿ ਚਿੱਟਾ ਜਾਂ ਸੁਲਫਾ ਕੁਝ ਵੀ ਪ- ਪਾਈਪਾਂ ਦੀਆਂ ਜੋ ਪਈਆਂ। ਮੈਂ ਕੈਮਰਾਮੈਨ ਕਹੂੰਗਾ ਮਾੜਾ ਉਹਨਾਂ ਨੂੰ ਜ਼ੂਮ ਕਰਕੇ ਦਿਖਾਣ ਵੀ ਇਹ ਹਾਲਾਤ ਹੋ ਰਹੇ ਨੇ ਇੱਥੇ। ਇੱਕ ਪਾਸੇ ਬੋਰਡ ਲੱਗਿਆ ਵੀ ਨਸ਼ਾ ਆਪਾਂ ਮੁਕਤ, ਪੰਜਾਬ ਨੂੰ ਵੀ ਨਸ਼ਾ ਮੁਕਤ ਕਰ ਦਿੱਤਾ, ਲੇਕਿਨ ਬੁਢਲਾਡੇ ਦੇ ਪਾਰਕ ਦੇ ਵਿੱਚ ਨਸ਼ਾ ਵੀ ਰਾਤ ਨੂੰ ਸ਼ਰੇਆਮ ਚੱਲਦਾ ਹੈ। ਕਿੱਥੇ ਹੈ ਪ੍ਰਸ਼ਾਸਨ? ਕਿੱਥੇ ਸੁੱਤਾ ਪਿਆ ਪ੍ਰਸ਼ਾਸਨ? ਇਹ ਗੱਲਾਂ ਵਾਲਾ ਪ੍ਰਸ਼ਾਸਨ ਬਸ ਗੱਲਾਂ ਮਾਰਨ ਵਾਸਤੇ ਹੀ ਹੈ ਸਰਕਾਰ ਵੀ ਅਸੀਂ ਇੰਨਾ ਇੰਨਾ ਕੁਝ ਕਰਤਾ, ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਤਾ। ਹਾਲਾਤ ਇਹ ਨੇ ਸਾਡੇ ਪਾਰਕ ਦੇ। ਤੁਸੀਂ ਦੇਖਿਆ ਕਿ ਇੱਥੇ ਨਸ਼ਾ ਕਿਵੇਂ ਹੁੰਦਾ ਹੈ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਆਹ ਘਾਹ ਦਾ ਹਾਲ ਹੈ। ਦੇਖੋ, ਪੱਤੇ ਸਫੇਦੇ ਵੱਢ ਕੇ ਇੱਥੇ ਸਿੱਟੇ ਗਏ ਹੋਏ ਨੇ। ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ ਕਿ ਇੱਕ ਸਫੇਦੇ ਦਾ ਟਹਿਣਾ ਟੁੱਟਿਆ ਹੋਇਆ ਹੈ ਤੇ ਉਹਦੇ ਉੱਤੇ ਇੱਕ ਡੂਮਣਾ ਮਖਿਆਲ ਬੈਠਾ ਹੈ। ਮੈਂ ਕਹੂੰਗਾ ਜ਼ੂਮ ਕਰਕੇ ਦਿਖਾਣਗੇ।
ਇਹ ਡੂਮਣੇ ਮਖਿਆਲ ਨੇ ਇੱਥੇ ਦੋ ਵਾਰੀ ਨੁਕਸਾਨ ਕਰ ਚੁੱਕੇ ਹੈ। ਪਹਿਲਾਂ ਵੀ ਇੱਥੇ ਜੋ ਪਬਲਿਕ ਸੈਰ ਕਰਨ ਆਉਂਦੀ ਹੈ ਤਾਂ ਉਹਨਾਂ ਨੂੰ ਕਾਫੀ ਲੜ ਜਾਂਦਾ, ਉਹਨਾਂ ਨੂੰ ਇੱਕ ਵਾਰੀ ਹਸਪੀਟਲ ਵੀ ਦਾਖਲ ਕਰਾਉਣਾ ਪੈ ਗਿਆ ਸੀਗਾ। ਕੱਲ ਪਰਸੋਂ ਵੀ ਇੱਕ ਹੋਇਆ ਕਿ ਇੱਕ ਬੰਦੇ ਨੂੰ ਬੜੀ ਮੁਸ਼ਕਲ ਨਾਲ ਇਹ ਡੂਮਣੇ ਮਖਿਆਲ ਤੋਂ ਬਚਾਇਆ ਗਿਆ ਹੈ। ਅੱਗੇ ਚੱਲਦੇ ਆ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਦੇ ਗੇਟ ਦੇ ਬਾਹਰ ਦੇਖੋ ਕਿ ਇਹ ਹੁਣ ਐ ਨਹੀਂ ਪਤਾ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਜਾਂ ਪਬਲਿਕ ਨੇ ਆਪਦੇ ਉਹਦੇ ਉੱਤੇ ਸੀਵਰੇਜ ਦੀਆਂ ਪਾਈਪਾਂ, ਜੋ ਗੰਦਾ ਪਾਣੀ ਆ ਪਾਰਕ ਦੇ ਵਿੱਚ ਹੀ ਵਾਟਰ ਛੱਡਿਆ ਗਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਦਿਖਾਣਗੇ, ਹਾਲਾਤ ਦੇਖ ਲਓ ਵੀ ਇੱਥੇ ਗੰਦਾ ਪਾਣੀ ਜੋ ਸੀਵਰੇਜ ਦਾ ਸਾਰਾ ਪਾਰਕ ਦੇ ਵਿੱਚ ਹੀ ਛੱਡਿਆ ਜਾ ਰਿਹਾ, ਸਾਹਮਣੇ ਪਾਈਪਾਂ ਪਾਈਆਂ ਹੋਈਆਂ ਨੇ। ਹਾਲਾਤ ਬੁਢਲਾਡੇ ਦੇ ਇਹ ਨੇ ਕਿ ਚਿਕਨਗੁਨੀਆ, ਡੇਂਗੂ ਨੇ ਇਸ ਨੂੰ ਸ਼ਹਿਰ ਨੂੰ ਪੂਰਾ ਲਪੇਟ ਰੱਖਿਆ। ਕੋਈ ਵੀ ਐਸਾ ਘਰ ਨਹੀਂ ਹੈਗਾ ਜਿਹਦੇ ਘਰ ਦੇ ਵਿੱਚ ਦੋ ਜਾਂ ਤਿੰਨ ਪੇਸ਼ੈਂਟ ਨਾ ਪਏ ਹੋਣ। ਪ੍ਰਸ਼ਾਸਨ ਥੋੜਾ ਜਿਹਾ ਜਾਗੇ। ਤੇ ਸਾਡੇ ਨਾਲ ਨੇ ਸੁਖਪਾਲ ਸਿੰਘ ਬੈਦ ਜੀ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜੋ ਅੱਜ ਪਾਰਕ ਦੇ ਵਿੱਚ ਆਪਾਂ ਕਵਰੇਜ ਕਰ ਰਹੀ ਹੈ ਕਿ ਉੱਥੇ ਜਿਹੜੇ ਹਾਲਾਤ ਨੇ ਪਾਰਕ ਦੇ ਜੋ ਮਾੜੇ ਹੋ ਰਹੇ ਨੇ, ਉੱਥੇ ਸਫਾਈ ਦਾ, ਬੈਂਚਾਂ ਦਾ ਲੱਗਾ ਹੋਇਆ। ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ।
ਸਰ, ਇਹ ਆਪਣੇ ਇੱਕ ਪਾਰਕ ਬਣਿਆ, ਕਿੰਨਾ ਟਾਈਮ ਹੋ ਗਿਆ ਪਾਰਕ ਬਣਨੂੰ, ਆਮ ਆਦਮੀ ਪਾਰਕ ਜੋ ਬਣਾਇਆ ਗਿਆ?
ਜਦੋਂ ਸਰ ਉਹ ਪਾਰਕ ਬਣਿਆ ਕਰੀਬ ਉਹਨੂੰ ਦੋ ਸਾਲ ਹੋ ਗਏ, ਉਹ ਪੰਜਾਹ ਲੱਖ ਦੀ ਲਾਗਤ ਦੇ ਨਾਲ ਪਾਰਕ ਬਣਿਆ।
ਤੇ ਉੱਥੇ ਪਤਾ ਕੀ ਹੈ ਜਨਾਬ, ਅੱਜ ਅਸੀਂ ਕਵਰੇਜ ਕੀਤੀ ਹੈ, ਹਾਲਾਤ ਪਾਰਕ ਦੇ ਬਹੁਤ ਮਾੜੇ, ਨਾ ਤਾਂ ਉੱਥੇ ਕੋਈ ਸਫਾਈ ਸੇਵਕ ਹੈ, ਨਾ ਹੀ ਉੱਥੇ ਕੋਈ ਲਾਈਟ ਦਾ ਪ੍ਰਬੰਧ ਹੈ। ਦੋ ਸਟੇਡੀਅਮ ਬਣੇ ਹੋਏ ਨੇ ਬਾਸਕਟਬਾਲ ਦੇ, ਕੋਈ ਨੈਟ ਨਹੀਂ, ਕੋਈ ਉੱਥੇ ਬੁਰਾ ਸਫਾਈ ਦਾ। ਕੀ ਕਹੋਗੇ ਤੁਸੀਂ ਉਹਦੇ ਬਾਰੇ?
ਨਹੀਂ ਸਰ, ਸਫਾਈ ਵਾਸਤੇ ਇੱਕ ਅਸੀਂ ਨੇ ਇੱਕ ਮਾਲੀ ਪੱਕੇ ਤੌਰ ਤੇ ਅਸੀਂ ਰੱਖਿਆ ਹੋਇਆ ਉੱਥੇ, ਦੋ ਮਾਲੀ ਸਾਡੇ ਕੋਲੇ, ਇੱਕ ਪੱਕੇ ਤੌਰ ਤੇ ਉੱਥੇ, ਇੱਕ ਉਹਦੇ ਨਾਲ ਸਫਾਈ ਸੇਵਕ ਪੱਕਾ ਦਿੱਤਾ ਹੋਇਆ ਹੈ। ਅ, ਜਿਹੜੀ ਸਫਾਈ ਦੀ ਗੱਲ ਕਰਦੇ ਹੋ, ਉੱਥੇ ਨਾ ਅਮ, ਦਰਖਤ ਆ ਵੱਡੇ ਸਫੈਦੇ, ਉਹਦੇ ਪੱਤੇ ਲਗਾਤਾਰ ਥੱਲੇ ਝੜਦੇ ਰਹਿੰਦੇ ਆ, ਜਿਹਦੇ ਕਰਕੇ ਥੋੜੀ ਸਫਾਈ ਦਾ ਮਤਲਬ ਮਾਹੌਲ ਖਰਾਬ ਹੋ ਜਾਂਦਾ ਹੈ। ਪਰ ਸਾਨੂੰ ਜਦੋਂ ਵੀ ਮਾਲੀ ਜਾਂ ਉਹ ਸਾਨੂੰ ਦੱਸਦੇ ਆ ਜਾਂ ਉੱਥੇ ਕੋਈ ਕਮੇਟੀ ਦੇ ਲੋਕ ਸਾਨੂੰ ਦੱਸਦੇ ਆ, ਫੋਨ ਕਰ ਦਿੰਦੇ ਵੀ ਇਹ ਕਰਕੇ ਸਫਾਈ ਦਾ ਧਿਆਨ ਘੱਟ ਹੈ, ਤਾਂ ਅਸੀਂ ਨਾਲ ਦੀ ਨਾਲ ਉੱਥੇ ਦਸ ਬਾਰਾਂ ਬੰਦੇ ਲੇਡੀਜ਼ ਝਾੜੂ ਲੈ ਕੇ ਉੱਥੇ ਨਾਲ ਦੀ ਨਾਲ ਮੁਹੱਈਆ ਕਰਾਉਂਦੇ ਹਾਂ, ਸਫਾਈ ਵੀ ਕਰਾਉਂਦੇ ਹਾਂ। ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਹੋ ਗਈ, ਉਹ ਅਸੀਂ ਮਤਲਬ ਨਾਲ ਦੀ ਨਾਲ ਕੱਲ੍ਹ ਨੂੰ ਅਸੀਂ, ਕੱਲ੍ਹ ਅੱਜ ਛੁੱਟੀ ਹੈ ਸਰਕਾਰੀ ਤੇ ਐਤਵਾਰ ਦੀ, ਕੱਲ੍ਹ ਨੂੰ ਅਸੀਂ ਸਾਰੇ ਬੰਦੇ ਭੇਜ ਕੇ ਸਫਾਈ ਕਰਾ ਦਿੰਦੇ ਹਾਂ, ਬਿਲਕੁਲ ਕੋਈ ਚੱਕਰ ਨਹੀਂ ਸਾਨੂੰ ਜੀ।
ਤੇ ਉੱਥੇ ਨਾ ਜੀ ਆਪਣੇ ਇੱਕ ਬੈਠਣ ਵਾਲੇ ਜਿਹੜੇ ਬੈਂਚ ਹੁੰਦੇ ਨੇ, ਉਹ ਬੈਂਚਾਂ ਦੇ ਹਾਲਾਤ ਬਹੁਤ ਖਰਾਬ ਨੇ, ਟੁੱਟੇ ਨੇ। ਸਾਨੂੰ ਪਬਲਿਕ ਉੱਥੇ ਜਿਹੜੀ ਮਿਲੀ ਜੋ ਸਵੇਰ ਸੈਰ ਕਰਨ ਲਈ ਜਾਂਦੀ ਹੈ ਜਾਂ ਉਹ ਕਹਿੰਦੇ ਕਿ ਅਸੀਂ ਸਫਾਈ ਦਾ ਇਹ ਬੈਂਚਾਂ ਦਾ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਜੋ ਵੀ ਲੋਕਾਂ ਦਾ ਚੰਦਾ ਲੈ ਕੇ ਜਾਂ ਦਾਨ ਲੈ ਕੇ ਉਹਨਾਂ ਨੂੰ ਰਿਪੇਅਰ ਕਰਾਇਆ ਗਿਆ, ਨਵੇਂ ਰੱਖੇ ਗਏ ਨੇ। ਤੇ ਨਗਰ ਕੌਂਸਲ ਇੱਥੇ ਕੀ ਕਰ ਰਹੀ ਹੈ ਕੰਮ? ਨਗਰ ਕੌਂਸਲ
ਬਿਲਕੁਲ ਦੇਖੋ, ਇਹ ਗੱਲ ਕਹਿਣੀ ਨਹੀਂ ਚਾਹੀਦੀ। ਤੁਸੀਂ ਜਾ ਕੇ ਫੁੱਲੂ ਵਾਲੇ ਮੋੜ ਤੇ ਪੁੱਛ ਸਕਦੇ ਹੋ, ਉੱਥੇ ਮਿਸਤਰੀ ਹੈ ਸਾਰਵਾਨ ਬਲਵਿੰਦਰ ਸਿੰਘ, ਸਾਡੇ ਝੂਲੇ ਖਰਾਬ ਸੀ ਤੇ ਉਹਨੂੰ ਮੈਂ ਪਰਸੋਂ ਹੀ ਚੱਕ ਦਿੱਤਾ ਪੱਚੀ ਛੱਬੀ ਹਜ਼ਾਰ ਰੁਪਏ ਦਾ। ਉਹਨੇ ਸਾਰੇ ਝੂਲੇ ਰਿਪੇਅਰ ਕੀਤੇ। ਉਹ ਕਹਿੰਦਾ ਬਾਈ ਜੀ ਮੈਂ ਸਹੀ ਢੰਗ ਨਾਲ ਦੇ ਵਿੱਚ ਬੁਸ਼ ਲਾ ਕੇ, ਬੈਰਿੰਗ ਲਾ ਕੇ ਵੀ ਸਹੀ ਪ੍ਰੋਪਰ ਸਹੀ ਕੰਮ ਕਰਕੇ ਗਿਆ। ਕਿਤੇ ਨਾ ਕਿਤੇ ਉਹ ਮਤਲਬ ਉੱਥੇ ਨਾ ਲੋਕ ਜ਼ਿਆਦਾ ਇਕੱਠੇ ਹੋ, ਬੱਚੇ ਜ਼ਿਆਦਾ ਇਕੱਠੇ ਹੋ ਕਰਕੇ ਉਹ ਸਾਰਾ ਬੈਂਚ ਹੈ ਉਹ ਕਦੇ ਟੁੱਟ ਗਿਆ ਹੋਊਗਾ। ਮੈਂ ਕੱਲ੍ਹ ਨੂੰ ਸਾਡੇ ਈਓ ਸਾਹਿਬ ਆਉਣਗੇ, ਇਹੋ ਜਿਹੀ ਕੋਈ ਨੌਬਤ ਨਹੀਂ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਵੀ ਜੇ ਉੱਥੇ ਕੋਈ ਨੁਕਸਾਨ ਹੁੰਦਾ ਤਾਂ ਸਾਨੂੰ ਤੁਰੰਤ ਸਾਨੂੰ ਦੱਸਣ। ਸਾਡੇ ਮੈਂ ਨਹੀਂ ਤਾਂ ਉੱਥੇ ਨਾਲ ਹੀ ਸਾਡਾ ਦਫ਼ਤਰ ਹੈ ਬਿਲਕੁਲ ਸਾਹਮਣੇ, ਉੱਥੇ ਈਓ ਸਾਹਿਬ ਨੂੰ ਦੱਸਣ। ਜੇ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਫਿਰ ਅਸੀਂ ਕਹਿੰਦੇ ਫੰਡ ਦੀ ਸ਼ਹਿਰ ਨੂੰ ਲੋੜ ਨਹੀਂ ਇਹਦੇ ਵਿੱਚ, ਜੋ ਅਸੀਂ ਕਮੇਟੀ ਤਤਪਰ ਤਿਆਰ ਹੈ। ਸਾਡੀ ਜਿਹੜੀ ਟੀਮ ਹੈ ਕਮੇਟੀ ਦੀ ਪੂਰੀ, ਕੋਈ ਇਹੋ ਜਿਹੀ ਗੱਲ ਨਹੀਂ, ਸਾਡੀ ਟੀਮ ਤਿਆਰ ਹੈ।
ਤੇ ਉੱਥੇ ਅਸੀਂ ਜਿਵੇਂ ਅਸੀਂ ਵੀ ਚਲਦੇ ਫਿਰਦੇ ਦੇਖਿਆ ਕਿ ਜਿਹੜੀ ਇੱਕ ਝੋਪੜੀ ਬਣੀ ਹੋਈ ਹੈ ਬੈਠਣ, ਜਿੱਥੇ ਬੈਂਚ ਵਿਛੇ ਹੋਏ ਨੇ, ਉਹ ਝੋਪੜੀ ਦੇ ਥੱਲੇ ਰਾਤ ਨੂੰ ਬਹਿ ਕੇ ਹਨੇਰੇ ਦੇ ਵਿੱਚ ਦਾਰੂ ਪੀਤੀ ਜਾਂਦੀ ਹੈ, ਨਸ਼ਾ। ਅਸੀਂ ਉੱਥੇ ਮੌਕੇ ਤੇ ਦੇਖਿਆ ਕਿ ਖਾਲੀ ਬੋਤਲਾਂ ਵੀ ਪਈਆਂ ਨੇ, ਕੋਈ ਪੇਪਰ ਵਗੈਰਾ ਵੀ ਪਏ ਨੇ, ਵੀ ਕੋਈ ਚਿੱਟਾ ਜਾਂ ਕੋਈ ਪਤਾ ਨਹੀਂ ਵੀ ਇਸ ਤਰ੍ਹਾਂ ਦੇ ਪਏ ਨੇ।
ਠੀਕ ਠੀਕ
ਉਸ ਬਾਰੇ ਤੁਸੀਂ ਕਿਉਂਕਿ ਉੱਥੇ ਕੋਈ ਕੋਈ ਚੌਕੀਦਾਰ ਦਾ ਕੋਈ ਹੈ ਨਹੀਂ, ਤਾਂ ਹੀ ਆ ਕੇ ਬੈਠਦੇ ਨੇ।
ਦੇਖੋ ਜੀ, ਇਸ ਤਰ੍ਹਾਂ ਦੀ ਗੱਲ ਹੈ, ਪਹਿਲੇ ਤਾਂ ਅਸੀਂ ਉੱਥੇ ਪ੍ਰਸ਼ਾਸਨ ਨੂੰ ਲੈਟਰ ਕੱਢ ਦਿੰਦੇ ਹਾਂ ਤੇ ਉੱਥੇ ਕੋਈ ਇੱਕ ਅੱਧਾ ਮਤਲਬ ਆਪਣੇ ਟ੍ਰੈਫਿਕ ਵਾਲੇ ਜਾਂ ਹੋਰ ਵੀ ਸ਼ਹਿਰ ਦੇ ਵਿੱਚ ਹੈਗੇ ਨੇ, ਉਹ ਗੇੜੇ ਮਾਰਨਗੇ। ਬਾਕੀ ਜ਼ਿਆਦਾ ਇਸ ਦੀ ਪ੍ਰੋਬਲਮ ਆਉਂਦੀ ਹੈ ਉੱਥੇ, ਮੈਂ ਕਹਿ ਦਿੰਦਾ ਕੱਲ੍ਹ ਨੂੰ ਇਹ ਸਾਹਿਬ ਨੂੰ, ਉੱਥੇ ਅਸੀਂ ਦੋ ਚਾਰ ਲਾਈਟਾਂ ਜਿਹੜੇ ਵੱਧ ਲਾ ਦਿੰਦੇ ਹਾਂ ਵੀ ਜਿੱਥੇ ਲੋਕਾਂ ਨੂੰ ਦਿਖੇ ਵੀ ਇੱਥੇ ਕੋਈ ਬੰਦੇ ਬੈਠੇ ਆ। ਕੁੱਤੇ ਨਾ ਕਿਤੇ ਝੋਪੜੀ ਦੇ ਥੱਲੇ ਹਨੇਰਾ ਪੈਂਦਾ ਹੈ। ਦੇਖੋ, ਸ਼ਰਾਰਤੀ ਅਨਸਰ ਇਹਨਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ, ਜੋ ਵੀ ਨਸ਼ੇੜੀ ਹੈ ਉਹਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਕਿਤੇ ਮੇਰੇ ਉਹਨੂੰ ਦੇਖੋ ਥੋੜਾ ਜਿਹਾ ਪਾਰਕ ਹੈ ਜਾਂ ਕਿਤੇ, ਉਹ ਤਾਂ ਹਰ ਥਾਂ ਹੀ ਤੁਹਾਨੂੰ ਪਤਾ ਹੀ ਹੈ ਸਾਰੇ ਸ਼ਹਿਰ ਦਾ ਤੇ ਪੂਰੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਪਰ ਜੇ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਅਸੀਂ ਕੱਲ੍ਹ ਨੂੰ ਉੱਥੇ ਲਾਈਟਾਂ ਪ੍ਰੋਵਾਈਡ ਕਰਾ ਦਿੰਦੇ ਹਾਂ। ਖੰਭੇ ਉੱਥੇ ਪਏ ਆ, ਲਾਈਟਾਂ ਸਾਡੇ ਕੋਲ ਆ ਚੁੱਕੀਆਂ ਨੇ। ਇੱਕ ਦੋ ਦਿਨ ਵਿੱਚ ਵਿੱਚ ਅਸੀਂ ਉੱਥੇ ਲਾਈਟਾਂ ਬਦਲਵਾ ਦਿੰਦੇ ਹਾਂ, ਲਾਈਟਾਂ ਇੱਕ ਦੋ ਲਾਈਟਾਂ ਬਦਲਵਾ ਕੇ ਜਿਹੜਾ ਲੋਕਾਂ ਨੂੰ ਦੂਰੋਂ ਪਤਾ ਲੱਗ ਜਾਵੇ ਇੱਥੇ ਕੋਈ ਬੈਠਾ, ਉਹਨੂੰ ਮਤਲਬ ਪ੍ਰਸ਼ਾਸਨ ਨੂੰ ਵੀ ਪੁਲਿਸ ਮੁਲਾਜ਼ਮ ਤੇ ਜਾਣ ਚੱਕਰ ਮਾਰਨ, ਇੱਕ ਅੱਧਾ ਨੂੰ ਥਾਣੇ ਨੂੰ ਲਿਖ ਦਿੰਦੇ ਹਾਂ ਅਸੀਂ ਤੇ ਉੱਥੇ ਕੋਈ ਇਸ ਤਰ੍ਹਾਂ ਦੀ ਤੋਂ ਬਾਅਦ ਨੌਬਤ ਨਹੀਂ ਆਉਣ ਦੇਵਾਂਗੇ।
ਤੋ ਇਹ ਸਨ ਨਗਰ ਕੌਂਸਲ ਦੇ ਪ੍ਰਧਾਨ ਬੈਸ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜੋ ਵੀ ਪਾਰਕ ਦੇ ਵਿੱਚ ਸਾਨੂੰ ਕਮੀਆਂ ਤੁਸੀਂ ਦੱਸੀਆਂ ਨੇ, ਅਸੀਂ ਉਸ ਤੇ ਤੁਰੰਤ ਗੌਰ ਕਰਕੇ ਇਸ ਨੂੰ ਸੈਟੀਸਫਾਈ ਕਰਾਵਾਂਗੇ, ਪਬਲਿਕ ਨੂੰ ਜਿਹੜੀ ਹੈ ਸੈਟੀਸਫਾਈ ਅਸੀਂ ਕਰਾਵਾਂਗੇ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ, ਤਦ ਤੱਕ ਦਿਓ ਇਜਾਜ਼ਤ।